ਓਏ ਇੱਕ ਛੱਡ ਯਾਰ, ਇੱਕ ਇੱਕ ਮਿੰਟ, ਇੱਕ ਮਿੰਟ।
ਬੀੜ ਵਿੱਚ ਰਹਿ ਕੇ ਕੰਮ ਕਰਦੇ ਸੀ, ਬੀੜ 'ਚ ਰਹਿੰਦੇ ਸੀ। ਬੀੜ ਵਿੱਚ ਰਹਿਣਾ, ਉੱਥੇ ਥੋੜੀ ਬਹੁਤੀ ਖੇਤੀਬਾੜੀ ਕਰਨੀ, ਆਪਣਾ ਕੰਮਕਾਰ ਕਰਨਾ ਬਾਬਾ ਬੁੱਢਾ ਸਾਹਿਬ ਨੇ। ਤੇ ਕਹਿੰਦੇ ਜਦੋਂ ਸਰੀਰ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਫਿਰ ਕਹਿੰਦਾ ਮਿਲਣ ਜਾਣਾ ਜੀ ਤੁਸੀਂ ਨਾ ਆਇਆ ਕਰੋ, ਮੈਂ ਆ ਜਾਇਆ ਕਰੂੰ। ਕੋਈ ਸਿੱਖ, ਕੋਈ ਵੀਰ ਭਰਾ ਆਪਣੀ ਸੋਹਣੀ ਜ਼ਿੰਦਗੀ ਜੀਂਦਾ ਜਿਸ ਵੇਲੇ, ਉਸ ਵੇਲੇ ਉਹਦਾ ਸਤਿਕਾਰ ਹੁੰਦਾ ਹੈ, ਉਹਨੂੰ ਮਾਣ ਮਿਲਦਾ, ਉਹਨੂੰ ਸਤਿਕਾਰ ਮਿਲਦਾ। ਬਾਬਾ ਬੁੱਢਾ ਸਾਹਿਬ ਨੂੰ ਛੇਵੇਂ ਪਾਤਸ਼ਾਹ ਕਹਿੰਦੇ, ਬਾਬਾ ਜੀ ਤੁਸੀਂ ਨਾ ਆਇਆ ਕਰੋ, ਮੈਂ ਆ ਜਾਇਆ ਕਰੂੰ। ਬਾਬਾ ਜੀ ਕਹਿੰਦੇ ਇੱਕੋ ਹੀ ਤੇ ਸੇਵਾ ਰਹਿ ਗਈ ਦਰਸ਼ਨਾਂ ਦੀ, ਉਹ ਤੇ ਮੈਨੂੰ ਕਰ ਲੈਣ ਦਿਓ, ਉਹ ਤੇ ਮੈਨੂੰ ਆਪ ਆ ਲੈਣ ਦਿਆ ਕਰੋ। ਫਿਰ ਕਹਿਣ ਲੱਗੇ ਫਿਰ ਤੁਸੀਂ ਤੁਰ ਕੇ ਨਾ ਆਇਆ ਕਰੋ, ਦੂਰੋਂ ਆਉਣਾ ਹੁੰਦਾ, ਤੁਸੀਂ ਪਾਲਕੀ 'ਚ ਬਹਿ ਕੇ ਆਇਆ ਕਰੋ। ਛੇਵੇਂ ਪਾਤਸ਼ਾਹ ਨੇ ਲੱਕੜ ਦੀ ਪਾਲਕੀ ਬਣਵਾਈ, ਉਹ ਲੱਕੜ ਦੀ ਪਾਲਕੀ 'ਚ ਬਹਿ ਕੇ ਬਾਬਾ ਬੁੱਢਾ ਸਾਹਿਬ ਆਉਂਦੇ ਆ। ਜਿਸ ਵੇਲੇ ਪਾਲਕੀ ਆਉਣੀ ਤੇ ਕਦੀ ਕਦੀ ਛੇਵੇਂ ਪਾਤਸ਼ਾਹ ਨੇ ਮੋਢਾ ਵੀ ਲਾਉਣਾ ਉਹਨੂੰ। ਕਈ ਬੰਦਿਆਂ ਨੇ ਇਹ ਸਰੀਰ ਵਿੱਚ ਆ ਕੇ ਲਾਹਾ ਲਿਆ, ਜਿਵੇਂ ਕੁਛ ਦੇ ਮੂਲ ਵੀ ਗਵਾ ਲੈਂਦੇ, ਕੁਛ ਮੂਲ ਨੂੰ ਵਰਤ ਕੇ ਉਹਦੇ ਤੋਂ ਵਿਆਜ ਇਕੱਠਾ ਕਰਦੇ ਆ। ਅੱਜ ਸਰੀਰ ਕਹਿ ਲਓ ਸਾਨੂੰ ਮੂਲ ਮਿਲਿਆ ਹੋਇਆ ਹੈ, ਜਿਹੜਾ ਇਹ ਤੋਂ ਲਾਹਾ ਲੈਣਾ ਅੱਗੇ ਉਹ ਹੈ ਵਿਆਜ। ਇਹ ਸਰੀਰ ਦੀ ਪੂਰੀ ਪੂਰੀ ਚੰਗੀ ਵਰਤੋਂ ਕਰਨੀ, ਚੰਗੇ ਪਾਸੇ ਲਾਉਣਾ ਇਹਨੂੰ। ਜਿਸ ਵੇਲੇ ਚੰਗੇ ਪਾਸੇ ਲਾਉਂਦੇ ਫਿਰ ਮਾਨ ਮਿਲਦਾ ਹੈ, ਸਤਿਕਾਰ ਬਾਬਾ ਬੁੱਢਾ ਸਾਹਿਬ ਦਾ ਹੁੰਦਾ ਹੈ, ਜਿਹੜੀ ਪਾਲਕੀ ਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮੋਢਾ ਲਾ ਦੇਣ, ਮੋਢਾ ਲਾ ਦਿੰਦੇ ਆ।
ਇੰਨਾ ਸਤਿਕਾਰ, ਇੰਨਾ ਪਿਆਰ। ਤੇ ਜਦੋਂ ਦੁਨੀਆ 'ਚੋਂ ਜਾਣ ਲੱਗੇ ਤੇ ਛੇਵੇਂ ਪਾਤਸ਼ਾਹ ਨੇ ਪੁੱਛਿਆ, ਬਾਬਾ ਜੀ ਚੱਲੇ ਹੋ ਦੁਨੀਆ 'ਚੋਂ, ਆਖਰੀ ਕੋਈ ਇੱਛਾ ਹੋਵੇ? ਧੰਨ ਬਾਬਾ ਬੁੱਢਾ ਸਾਹਿਬ ਕਹਿੰਦੇ, ਅੱਜ ਤੱਕ ਤੇ ਕੁਛ ਮੰਗਿਆ ਨਹੀਂ, ਹੁਣ ਕੀ ਮੰਗਣਾ ਮੈਂ? ਕਦੇ ਨਹੀਂ ਮੰਗਿਆ ਕੁਛ ਮੈਂ, ਬਸ ਮੈਂ ਤੁਹਾਡੀ ਰਜ਼ਾ 'ਚ ਰਿਹਾ, ਹਮੇਸ਼ਾ ਖੁਸ਼ ਰਿਹਾ, ਹੁਣ ਵੀ ਜ਼ਿੰਦਗੀ ਵੀ ਤੁਹਾਡੀ ਰਜ਼ਾ 'ਚ ਨਿਕਲੀ ਹੈ, ਮੈਂ ਫਿਰ ਵੀ ਕੋਈ ਨਾ ਕੋਈ ਮੰਗ ਹੋਣੀ ਹੈ, ਬਾਬਾ ਜੀ ਦੱਸੋ। ਬਾਬਾ ਬੁੱਢਾ ਸਾਹਿਬ ਕਹਿੰਦੇ, ਮੇਰੇ ਕੰਨਾਂ 'ਚ ਇੱਕ ਵਾਰੀ ਕਹਿ ਦਿਓ ਵੀ ਮੈਂ ਸਿੱਖ ਬਣ ਗਿਆ, ਇੰਨਾ ਹੀ ਕਹਿ ਦਿਓ ਬਸ। ਮੈਂ ਆਪਣੇ ਆਪ ਨੂੰ ਸੇਵਾਦਾਰ ਤੇ ਕੀ, ਮੈਂ ਆਪਣੇ ਆਪ ਨੂੰ ਕਦੇ ਸਿੱਖ ਵੀ ਨਹੀਂ ਸਮਝਿਆ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਦੇਣ ਤੋਂ ਬਾਅਦ ਵੀ ਆਖਿਆ ਵੀ ਮੈਂ ਸਿੱਖ ਬਣ ਗਿਆ, ਮੈਨੂੰ ਇਹ ਦੱਸੋ ਤੁਸੀਂ। ਅਸੀਂ ਤੇ ਐਵੇਂ ਡਿਗਰੀਆਂ ਦੇਈ ਬੈਠੇ ਆਪਣੇ ਆਪ ਨੂੰ, ਮੈਂ ਪਤਾ ਨਹੀਂ ਭਾਈ, ਮੈਂ ਪਤਾ ਨਹੀਂ ਫਲਾਨਾ। ਨਹੀਂ ਭਾਈ, ਬੜਾ ਔਖਾ ਰਸਤਾ ਹੈ ਸਿੱਖੀ ਦਾ ਮਾਰਗ, ਬੜਾ ਔਖਾ ਹੈ। ਇਸੇ ਕਰਕੇ ਆਪਣੀ ਜ਼ਿੰਦਗੀ ਨੂੰ ਸੋਹਣਾ ਜੀਵਣਾ ਇਹ ਸਾਡੇ ਹੱਥ ਹੁੰਦਾ ਹੈ। ਮੌਤ ਨਹੀਂ ਹੱਥ ਸਾਡੇ, ਜੰਮਣਾ ਸਾਡੇ ਹੱਥ ਨਹੀਂ ਹੈ, ਇੱਕੋ ਇੱਕ ਜਿਉਣਾ ਸਾਡੇ ਹੱਥ ਹੈ, ਉਹਨੂੰ ਅਸੀਂ ਸੋਹਣੇ ਢੰਗ ਨਾਲ ਜੀਣ ਦਾ ਯਤਨ ਕਰੀਏ। ਇਸੇ ਕਰਕੇ ਮੌਤ ਦੁਨੀਆ ਦੀ ਵੱਡੀਆਂ ਸੱਚਾਈਆਂ ਵਿੱਚੋਂ ਇੱਕ ਸੱਚਾਈ ਹੈ। ਹਵਾ ਚੱਲਣੀ ਇਹ ਵੀ ਸੱਚਾਈ ਹੈ, ਤੂਫਾਨ ਆਉਣੇ ਇਹ ਵੀ ਇੱਕ ਸੱਚਾਈ ਹੈ, ਐਵੇਂ ਇੱਕ ਮੌਤ ਹੈ, ਇਹ ਵੀ ਇੱਕ ਸੱਚਾਈ ਹੈ ਦੁਨੀਆ ਦੀ, ਇਹ ਵੀ ਇੱਕ ਸੱਚਾਈ ਹੈ। ਇਸ ਸੱਚਾਈ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰ ਮੈਂ ਕਹਿੰਦਾ ਮੌਤ ਆਏਗੀ ਜਦੋਂ ਆਵੇਗੀ, ਜਦੋਂ ਮੌਤ ਆਈ ਵੇਖਾਂਗੇ ਭਾਈ। ਤੇ ਵੇਖਾਂਗੇ ਪਹਿਲਾਂ ਕਿਉਂ ਮਰਿਆ ਮਰਿਆ, ਆਈ ਤੇ ਵੇਖਾਂਗੇ ਪਹਿਲਾਂ ਕਿਉਂ ਮਰਿਆ।